ਇਲਾ ਤਾਂ ਸਾਰਿਆਂ ਦਾ ਸ਼ੁਕਰੀਆ ਜਿਹੜੇ ਇੱਥੇ ਪਹੁੰਚਿਆ ਚਾਹੇ ਮੌਜੂਦ ਲੋਕ ਵਿਦਵਾਨ ਲੋਕ ਰਾਜਸੀ ਲੋਕ ਚਾਹੇ ਪੱਤਰਕਾਰ ਪਾਈਚਾਰੇ ਚੋਂ ਸਾਰਿਆਂ ਦਾ ਧੰਨਵਾਦ ਹੁਣ ਜਿਹੜੀਆਂ ਗੱਲਾਂ ਤਕਰੀਬਨ ਹੋ ਚੁੱਕੀਆਂ ਉਹਨਾਂ ਨੂੰ ਨਾਂ ਕਰਦੇ ਆ ਮੈਂ ਇੱਕ ਦੋ ਚੀਜ਼ਾਂ ਵੱਲ ਤੁਹਾਡਾ ਧਿਆਨ ਦਿਵਾਉਣਾ ਕਿ ਅਸਲ ਚ ਪਰਚਾ ਉਹਨਾਂ ਲੋਕਾਂ ਨੇ ਸਾਡੇ ਤੇ ਕੀਤਾ ਹੈ ਜਿਨ੍ਹਾਂ ਦੇ ਕੁਝ ਡਾਇਲੌਗ ਮੈਂ ਤੁਹਾਨੂੰ ਯਾਦ ਕਰਵਾਉਣਾ ਖਾਸ ਤੌਰ ਤੇ ਹੈਲੀਕਾਪਟਰ ਨੂੰ ਲੈ ਕੇ ਬਦਲ ਸਾਹਿਬ ਇੱਥੇ ਆਏ ਆ ਇਹ ਇਹਨਾਂ ਦੇ ਝੂਟੇ ਗਣਾਉਂਦੇ ਹੁੰਦੇ ਸੀ ਸੈਕੰਡ ਇੱਕ ਚੀਜ਼ ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਚਿੱਟਾ ਜਾਂਦਾ ਇਸ ਤੋਂ ਇਲਾਵਾ ਸਾਡੇ ਪੰਜਾਬ ਦੇ ਵਿੱਚ ਇੱਕ ਹਾਦਸਾ ਇਸ ਤਰ੍ਹਾਂ ਦਾ ਹੋਇਆ ਕਿ ਜਦੋਂ ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ ਗਵਰਨਰ ਦਾ ਤਾਂ ਉਸ ਦੇ ਵਿੱਚੋਂ ਕਰੰਸੀ ਦੇਗੀ ਸੀਗੀ ਮਤਲਬ ਕਿ ਜੜੀਆਂ ਚੀਜ਼ਾਂ ਇਹਨਾਂ ਨੇ ਕਈਆਂ ਉਹਨਾਂ ਚੀਜ਼ਾਂ ਨੂੰ ਅੱਜ ਤੱਕ ਸਥਾਪਿਤ ਕਰਨ ਦੀ ਥਾਂ ਤੇ ਉਲਟਾ ਜਦੋਂ ਹੁਣ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਇੱਕੋ ਸਵਾਲ ਹੋਇਆ ਹੈ ਕਿ ਭਾਈ ਹੈਲੀਕਾਪਟਰ ਦੀ ਵਰਤੋਂ ਇੱਕ ਵਰਤੋਂ ਕਿ ਜਿਸ ਦਿਨ ਸੀਐਮ ਸਾਹਿਬ ਇਥੇ ਨਹੀਂ ਸਨ ਉਹ ਹੈਲੀਕਾਪਟਰ ਕੌਣ ਵਰਤ ਰਿਹਾ ਸੀਗਾ ਹੁਣ ਹੈਲੀਕਾਪਟਰ ਦੀ ਵਰਤੋਂ ਬਾਬਤ ਇਹਨਾਂ ਦੇ ਆਪਣੇ ਲੀਡਰ ਸਾਹਿਬ ਇਨਾਂ ਦੇ ਆਪਣੇ ਅਫੀਸ਼ੀਅਲ ਉਹ ਅਖਬਾਰਾਂ ਦੇ ਵਿੱਚ ਪ੍ਰੈਸ ਕਾਨਫਰੰਸਾਂ 'ਚ ਬਿਆਨ ਦੇ ਚੁੱਕੇ ਆ ਪਰ ਕਮਾਲ ਦੀ ਗੱਲ ਹੈ ਕਿ ਪੁਲਿਸ ਇੱਕ ਸਾਈਡ ਤੋਂ ਕਹਿ ਰਹੀ ਹੈ ਕਿ ਜੀ ਮਿਸਲੀਡਿੰਗ ਇਨਫੋਰਮੇਸ਼ਨ ਹੈ ਮਿਸਲੀਡਿੰਗ ਇਨਫੋਰਮੇਸ਼ਨ ਕਿਵੇਂ ਹੋ ਗਈ ਜਦੋਂ ਤੁਸੀਂ ਉਸ ਚੀਜ਼ ਨੂੰ ਸਥਾਪਿਤ ਕਰ ਚੁੱਕੇ ਹੋ ਕਿ ਹਾਂ ਉਸ ਦਿਨ ਇਹ ਹੈਲੀਕਾਪਟਰ ਉੱਡਿਆ ਸੀ ਜੀ ਗਵਰਨਰ ਸਾਹਿਬ ਨੇ ਉਡਾਇਆ ਜਾਂ ਕੋਈ ਕਿਸੇ ਨੇ ਵੀ ਵਰਤਿਆ ਉਹ ਇੱਕ ਵੱਖਰਾ ਵਿਸ਼ਾ ਹੈ ਉਹ ਚੀਜ਼ ਮਿਸਲੀਡਿੰਗ ਕਿਵੇਂ ਹੋਗੀ ਮਿਸਲੀਡਿੰਗ ਉਹ ਚੀਜ਼ ਸੀ ਜਦੋਂ ਤੁਸੀਂ ਕਹਿ ਦਿੱਤਾ ਕਿ BMW ਇੱਥੇ ਕਾਰਖਾਨਾ ਲਾਊਗਾ ਮਿਸਲੀਡਿੰਗ ਉਸ ਵੇਲੇ ਸੀ ਜਦੋਂ ਤੁਸੀਂ ਕਹਿ ਦਿੱਤਾ ਕਿ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ ਗਿਆ ਮਿਸਲੀਡਿੰਗ ਉਦੋਂ ਹੁੰਦੀ ਆ ਆ ਜਦੋਂ ਹੁਣ ਇੱਕ ਭਾਈ ਸਾਹਿਬ ਇੱਥੇ ਆਰਟੀਆਈ ਲੈ ਕੇ ਆਏ ਨੇ ਜਿਹੜੇ ਇਹਨਾਂ ਦੇ ਐਨਆਰਆਈ ਸਭਾ ਦੇ ਪ੍ਰਧਾਨ ਆ ਬੀਬੀ ਉਸ ਸੰਬੰਧ ਦੇ ਵਿੱਚ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਉਹਨਾਂ ਕਿਹਾ ਜੀ ਆਹ ਹੁੰਦੀ ਆ ਮਿਸ ਇਨਫਾਰਮੇਸ਼ਨ ਮਿਸਲੀਡਿੰਗ ਇਨਫਾਰਮੇਸ਼ਨ ਤੁਹਾਡੇ ਇੱਥੋਂ ਦੇ ਸਤੇ ਬੰਦੇ ਕਲਪੇ ਬੰਦੇ ਆ ਇੱਥੇ ਮੋਹਨ ਹੈ ਮੋਹਨ ਦੇ ਘਰ ਦੇ ਵਿੱਚ ਪੁਲਿਸ ਚਲੇ ਗਈ ਕਿਉਂ ਕਹਿੰਦੇ ਜੀ ਉਹਨੇ ਡਰੱਗ ਤੇ ਇੱਕ ਵੀਡੀਓ ਕੀਤਾ ਹੁਣ ਜਾ ਕੇ ਉਹ ਕਹਿੰਦੇ ਆ ਕਿ ਵੀਡੀਓ ਡਿਲੀਟ ਕਰੋ ਕੱਲ ਨੂੰ ਇਹ ਗੱਲ ਜਿਹੜੀ ਆ ਹੁਣ ਇਹ ਵਿਆਖਿਆ ਤੈਅ ਕਰਨ ਵਾਲੇ ਬਹੁਤ ਸਾਰੇ ਹੋ ਜਾਂਦੇ ਜੀ ਪੱਤਰਕਾਰ ਨਹੀਂ ਇਹ ਕੰਟੈਂਟ ਕ੍ਰியேਟਰ ਹੈ ਕੀ ਕੰਟੈਂਟ ਕ੍ਰியேਟਰ ਦੀ ਕੋਈ ਬੋਲਣ ਦੀ ਆਜ਼ਾਦੀ ਨਹੀਂ ਜੇ ਬੋਲਣ ਦੀ ਆਜ਼ਾਦੀ ਨਹੀਂ ਤਾਂ ਨਾਗਰਿਕ ਦਾ ਜਿਹੜਾ ਫੰਡamentals ਰਾਈਟ ਹੈ ਜੋ ਬੋਲਣ ਦਾ ਅਧਿਕਾਰ ਹੈ ਕੀ ਪੰਜਾਬ ਦੇ ਵਿੱਚ ਉਹ ਲਾਗੂ ਨਹੀਂ ਹੁੰਦਾ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਵੇਲੇ ਪੰਜਾਬ ਦੀ ਧਰਤੀ ਤੇ ਜੋ ਵਾਪਰ ਰਿਹਾ ਉਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਨਿਸ਼ਾਨਾ ਬਣਾਇਆ ਕੁਝ ਆਪਣੇ ਪੋਲੀਟੀਕਲ ਜਿਹੜੇ ਇਹਨਾਂ ਦੇ ਵਿਰੋਧੀ ਸੀ ਚਾਹੇ ਉਹਦੇ ਚ ਹਲਕਾ ਲੰਬਾ ਹੈ ਚਾਹੇ ਉਹਦੇ ਚ ਨਵੀਨ ਜਿੰਦਲ ਹੈ ਕੁਮਾਰ ਵਿਸ਼ਵਾਸ ਹੈ ਉਸ ਤੋਂ ਬਾਅਦ ਫਿਰ ਕ੍ਰੈਕਡਾਊਨ ਹੁੰਦਾ ਅਮਰਪਾਲ ਸਿੰਘ ਹੋਰਾਂ ਤੇ ਉਸ ਤੋਂ ਬਾਅਦ ਫੇਰ ਵਾਰੀ ਆਉਂਦੀ ਆ ਪੱਤਰਕਾਰਾਂ ਦੇ ਔਰ ਪੱਤਰਕਾਰਾਂ ਤੇ ਜੋ ਇਹਨਾਂ ਨੇ ਕੀਤਾ ਮੈਂ ਤੁਹਾਨੂੰ ਯਾਦ ਕਰਵਾ ਦਿਆਂ ਸੁਖਨੇਪ ਸਿੱਧੂ ਨੂੰ ਗ੍ਰਿਫਤਾਰ ਕੀਤਾ ਉਸ ਤੋਂ ਬਾਅਦ ਭਾਵਨਾ ਕਿਸ਼ੋਰ ਨੂੰ ਇਹਨਾਂ ਨੇ ਗ੍ਰਿਫਤਾਰ ਕਰਵਾਇਆ ਭਾਵਨਾ ਕਿਸ਼ੋਰ ਨੂੰ ਰਾਤ ਨੂੰ ਹਾਈ ਕੋਰਟ ਨੇ ਰੀਲੀਸ ਕਰਵਾਇਆ ਉਸ ਤੋਂ ਬਾਅਦ ਅਗਲਾ ਕਦਮ ਅਰਜਿੰਦਰ ਤੱਕੜ ਨੂੰ ਅੰਦਰ ਸੁਟਿਆ ਇਹਨਾਂ ਨੇ ਉਸ ਤੋਂ ਬਾਅਦ ਜੇ ਤੁਸੀਂ ਵੇਖੋਗੇ ਤਾਂ ਇਹਨਾਂ ਨੇ ਸਾਡੇ ਪਿੱਛੇ ਪਤਾ ਨਹੀਂ ਕਿਹੜੇ ਕਿਹੜੇ ਲਾਸ਼ੜੇ ਸੀ ਆਈਡੀ ਆ ਜੀ ਫਲਾਣੀ ਅਸੀਂ ਆਪਣੀ ਬਣਾਈ ਸੀ ਆਈਡੀ ਤੇਰੇ ਪਿੱਛੇ ਲਾਈ ਸੀ ਆਈਡੀ ਉਹ ਜਾ ਕੇ ਸਾਡੇ ਕਰਿਆਨੇ ਸਟੋਰਾਂ ਤੋਂ ਪੁੱਛੀ ਜਾਂਦੇ ਆ ਕਿ ਇਹਨਾਂ ਦੇ ਘਰੇ ਰਾਸ਼ਨ ਕਿੰਨਾ ਜਾਂਦਾ ਹੈ ਇਹ ਸਾਡੀਆਂ ਕਾਰਾਂ ਲੱਭਦੇ ਫਿਰਦੇ ਆ ਇਹ ਪ੍ਰਾਪਰਟੀਆਂ ਲੱਭਦੇ ਫਿਰਦੇ ਆ ਉਹ ਕੋਈ ਕਹਿੰਦਾ ਪੱਤਰਕਾਰ ਕੋਲ ਕਾਰ ਕਿੱਥੋਂ ਆ ਗਈ ਮੈਂ ਕਹਾਂ ਜੀ ਉਦਾਂ ਹੀ ਆ ਜਾਂਦੀ ਹੈ ਕਮਾਈ ਕਰਕੇ ਜਿਵੇਂ ਰੈਕਸ ਉਹਨਾਂ ਦੇ ਚੱਪਲ ਵਾਲੇ ਅੱਜ ਕੱਲ ਗੁੱਚੀ ਪਾਈ ਵਰਦੇ ਆ ਤੁਹਾਡੇ ਬੰਦੇ ਉਦਾਂ ਹੀ ਅਸੀਂ ਕਮਾਈ ਕਰਦੇ ਆ ਯਾਰ ਤੂੰ ਗੱਲ ਇਹ ਆ ਕਿ ਸਵਾਲ ਅੱਜ ਇਸ ਚੀਜ਼ ਦਾ ਹੈ ਕਿ ਤੁਸੀਂ ਤੁਸੀਂ ਕਹਿੰਦੇ ਹੋ ਕਿ ਅਸੀਂ ਭਗਤ ਸਿੰਘ ਦੇ ਵਾਰਿਸ ਆ ਯਾਰ ਭਗਤ ਸਿੰਘ ਨੇ ਲੋਕਾਂ ਦੇ ਕੰਨ ਖੋਲਣ ਵਾਸਤੇ ਧਮਾਕਾ ਕਰਕੇ ਪਰਚੇ ਵੰਡੇ ਸੀ ਤੇ ਤੁਸੀਂ ਕੀ ਕਰ ਰਹੇ ਹੋ ਤੁਸੀਂ ਪਰਚੇ ਕਰ ਰਹੇ ਹੋ ਤੁਸੀਂ ਖਟਕੜ ਕਲਾ ਦੇ ਵਿੱਚ ਸੌ ਚੁੱਕਣ ਮੌਕੇ ਹੀ ਕੀ ਕੀਤਾ ਸੀਗਾ ਫਿਰ ਉਸ ਤੋਂ ਬਾਅਦ ਮੈਂ ਯਾਦ ਕਰਵਾਉਣਾ ਕਿ 11 ਦਿਨ ਇੱਕ ਖਬਰ ਲੱਗੀ ਕਿ 11 ਦਿਨ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਨੂੰ ਇਸਤੇਮਾਲ ਕੀਤਾ ਪਤਾ ਨਹੀਂ ਮੁੱਖ ਮੰਤਰੀ ਨੂੰ ਕਿਧਰੋਂ ਚੇਤਾ ਆ ਗਿਆ ਫਿਰ ਹੈਲੀਕਾਪਟਰ ਤੇ ਪੈਰ ਹੀ ਨਹੀਂ ਲੱਗਣ ਦਿੱਤੇ ਅਜੇ ਤੱਕ ਕਦੇ ਗੁਜਰਾਤ ਚ ਉਹ ਚਰਖਾ ਕੱਤਣ ਗਏ ਉੱਥੇ ਪਤਾ ਨਹੀਂ ਕਿੰਨੇ 45 ਲੱਖ ਦਾ ਇੱਕ ਬਿੱਲ ਸੀ ਇੱਕ ਇੱਕ ਪਤਾ ਨਹੀਂ ਕਿੰਨਾ ਸੀ ਉਸ ਤੋਂ ਬਾਅਦ ਤੁਸੀਂ ਆਰਟੀਆਈ ਰਹੀ ਇਨਫੋਰਮੇਸ਼ਨ ਦੇ ਨਹੀਂ ਬੰਦ ਕਰਤੀ ਹੁਣ ਜਦੋਂ ਤੁਸੀਂ ਸੂਚਨਾ ਦਾ ਅਧਿਕਾਰ ਮਾਰ ਰਹੇ ਹੋ ਤਾਂ ਸਵਾਲ ਦਾ ਅਧਿਕਾਰ ਵੀ ਮਾਰ ਲੱਗ ਪਏ ਤੁਸੀਂ ਜਦੋਂ ਸੂਚਨਾ ਦਾ ਅਧਿਕਾਰ ਤੁਸੀਂ ਮਾਰਤਾ ਕਿ ਅਸੀਂ ਨਹੀਂ ਦੱਸਣਾ ਤੁਹਾਨੂੰ ਨਵਜੋਤ ਸਿੰਘ ਸਿੱਧੂ ਮਾਨਕ ਗੋਇਲ ਕਿੰਨੇ ਐਕਟਿਵਿਸਟ ਆ ਜਿਨ੍ਹਾਂ ਨੇ ਇਸ ਸਬੰਧ ਦੇ ਵਿੱਚ ਆਰਟੀਆਈਆਂ ਫਾਈਲ ਕੀਤੀਆਂ ਤੁਸੀਂ ਨਹੀਂ ਜਵਾਬ ਦਿੱਤਾ ਫਿਰ ਇੱਕ ਬੰਦਾ ਤਾਂ ਸਵਾਲ ਕਰੂਗਾ ਨਾ ਕਿ ਮੁੱਖ ਮੰਤਰੀ ਦਾ ਜਹਾਜ਼ ਕੌਣ ਉਡਾ ਰਿਹਾ ਕਿਉਂਕਿ ਤੁਹਾਡੇ ਤੇ ਹੁਣ ਰਿਸ਼ਤੇਦਾਰਾਂ ਦੇ ਕੋਲ ਵੀ ਕਾਫਲੇ ਆ ਤੁਹਾਡੇ ਤੇ ਆ ਜਿਹੜੇ ਗਾਂ ਪੀਏ ਦੇ ਜਗ੍ਹਾ ਵੀ ਜਿਹੜੇ ਪੀਏ ਉਹਨਾਂ ਦੇ ਕੋਲ ਵੀ ਗਨਮੈਨ ਵਹਨੇ ਆ ਸੀ ਸਾਨੂੰ ਕੀ ਪਤਾ ਕੌਣ ਭਜਾਈ ਫਿਰਦਾ ਇੱਕ ਸਵਾਲ ਨੇ ਤੁਹਾਨੂੰ ਇਹੋ ਜਿਹਾ ਤੰਗ ਕੀਤਾ ਕਿ ਤੁਸੀਂ ਚੱਕ ਕੇ ਉਹਨਾਂ ਲੋਕਾਂ ਨੂੰ ਵੀ ਟੰਗ ਦਿੱਤਾ ਜਿਨ੍ਹਾਂ ਨੇ ਵਿਚਾਰਾਂ ਨੇ ਸ਼ੇਅਰ ਕੀਤਾ ਕੰਟੈਂਟ ਇਹਦਾ ਮਤਲਬ ਹੈ ਕਿ ਕੱਲ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਤੁਹਾਡੀ ਵਿਰੋਧਤਾ ਵਾਲੀ ਪੋਸਟ ਹੈ ਕੰਟੈਂਟ ਹੈ ਤੁਸੀਂ ਚੱਕ ਕੇ ਉਸ ਬੰਦੇ ਤੇ ਕੇਸ ਦਰਜ ਕਰੋਗੇ ਜੇ ਕੇਸ ਦਰਜ ਕਰੋਗੇ ਤਾਂ ਫਿਰ ਤਾਂ ਤੁਹਾਡੇ ਤੇ ਆਪਣੇ ਤੇ ਬਹੁਤ ਸਾਰੇ ਕੇਸ ਦਰਜ ਹੋ ਜਾਣੇ ਚਾਹੀਦੇ ਸੀ ਹੁਣ ਤੱਕ ਕਿਉਂਕਿ ਤੁਸੀਂ ਹੈਲੀਕਾਪਟਰ ਤੋਂ ਲੈ ਕੇ ਲੀਡਰਾਂ ਦੀਆਂ ਲਾਲ ਬੱਤੀ ਵਾਲੀਆਂ ਕਾਰਾਂ ਤੱਕ ਬਹੁਤ ਸਵਾਲ ਕੀਤੇ ਆ ਅੱਜ ਤੁਸੀਂ ਮੋਦੀ ਸਰਕਾਰ ਨੂੰ ਸਵਾਲ ਕਰਦੇ ਹੋ ਕਿ ਨਹੀਂ ਕਰਦੇ ਫਿਰ ਤਾਂ ਤੁਹਾਡੇ ਤੇ ਪਰਚੇ ਹੋਣੇ ਚਾਹੀਦੇ ਆ ਹੁਣ ਤੁਹਾਡੇ ਤੇ ਜਿਹੜਾ ਪਰਚਾ ਥੇ ਹੋਇਆ ਦਿੱਲੀ ਹੁਣ ਉਹਨੂੰ ਕਾਓ ਉਹ ਜਹ ਜਹ ਕੇ ਨਜਾਇਜ਼ ਹੈ ਅਸੀਂ ਉੱਥੇ ਫਿਰ ਵੀ ਕਹਿੰਨੇ ਆ ਕਿ ਨਹੀਂ ਯਾਰ ਇੰਨਾ ਕੁ ਚੱਲਦਾ ਹੈ ਪੋਲਿਟਿਕਲ ਸਿਸਟਮ ਦੇ ਵਿੱਚ ਇੰਨੀ ਕੁ ਖੁੱਲ੍ਹ ਹੋਣੀ ਚਾਹੀਦੀ ਆ ਜੇ ਕਿਸੇ ਨੇ ਸਵਾਲ ਕੀਤਾ ਕੋਈ ਬਿਆਨ ਦਿੱਤਾ ਦੂਸਰਾ ਕੰਡੈਮ ਕਰ ਦੇਵੇ ਦੂਸਰਾ ਸਪਸ਼ਟੀਕਰਨ ਦੇ ਦੇਵੇ ਮੁਕਦਮੇਬਾਜ਼ੀ ਨਹੀਂ ਹੋਣੀ ਚਾਹੀਦੀ ਪਰ ਤੁਸੀਂ ਇੱਥੇ ਪੰਜਾਬ 'ਚ ਕੀ ਕਰ ਰਹੇ ਹੋ ਉੱਥੇ ਤੁਹਾਡੀਆਂ ਚੀਕਾਂ ਪੈ ਜਾਂਦੀਆਂ ਕਿ ਸਾਡੇ ਮਗਰ ਲੱਗੀ ED ਸਾਡੇ ਮਗਰ ਲੱਗੀ CBI ਇੱਥੇ ਤੁਸੀਂ ਕੀ ਕਰਦੇ ਹੋ ਇੱਥੇ ਤੁਸੀਂ ਕਾਰਕੁਨ ਕਿਸਾਨ ਆਗੂ ਉਹਨਾਂ ਨੂੰ ਪ੍ਰੋਟੈਸਟ ਤੋਂ ਪਹਿਲਾਂ ਘਰ 'ਚ ਨਜ਼ਰਬੰਦ ਕਰ ਦਿੰਦੇ ਹੋ ਘਰ 'ਚ ਬਣਾਤੀ ਜੇ ਤੁਸੀਂ ਘਰਾਂ 'ਚ ਜੇਲ੍ਹ ਬਣਾਤੀ ਤੁਸੀਂ ਤਿੰਨ ਤਿੰਨ ਦਿਨ ਪਹਿਲਾਂ ਹੀ ਲੋਕਾਂ ਨੂੰ ਤੁਸੀਂ ਇੱਥੇ ਮੇਰਾ ਗਵਾਂਢੀ ਇਕ ਰਮਨ ਤੇ ਮੈਂ ਵੇਖਿਆ ਤੇ ਉਹਨਾਂ ਦੇ ਟਹਾਣੀ ਸੀ ਲੱਗੇ ਬੇਰਜ਼ਗਾਰ ਯੂਨੀਅਨ ਦਾ ਆਗੂ ਹੈ ਤੇ ਉਹਨਾਂ ਦੀ ਸਮਾਜਜੀ ਤੇ ਸਵੇਰੇ ਪੁਲਿਸ ਵਾਲੇ ਖਲੋਤੇ ਮੈਂ ਕਿਹਾ ਇਥੇ ਕਿਹੜਾ ਮੇਲਾ ਲੱਗਣ ਲੱਗੇ ਪਿਆ ਤੇ ਜਦੋਂ ਪਤਾ ਕੀਤਾ ਉਹ ਕਹਿੰਦੇ ਕਹਿੰਦੇ ਜੀ ਰਮਨ ਨੂੰ ਨਜ਼ਰਬੰਦ ਕੀਤਾ ਘਰ 'ਚ ਸਮਾਗਮ ਹੋਣਾ ਸੰਗਰੂਰ ਉਹਨੂੰ ਉੱਥੇ ਮਲੋਟ ਕਰ ਚ ਨਜ਼ਰਬੰਦ ਕੀਤਾ ਹੋਇਆ ਲੋ ਜੀ ਦੱਸੋ ਇਹ ਕਿਹੜਾ ਇਨਕਲਾਬ ਆ ਇਹ ਕਿਹੜਾ ਇਹ ਨਿਜ਼ਾਮ ਆ ਜਿਹਦੇ ਵਿੱਚ ਤੁਸੀਂ ਕੋਈ ਸਵਾਲ ਹੀ ਨਹੀਂ ਕਿਸੇ ਨੂੰ ਕਰ ਸਕਦੇ ਜੇ ਸਵਾਲ ਨਹੀਂ ਕਰ ਸਕਦੇ ਤਾਂ ਤੁਸੀਂ ਇੱਕ ਲਿਖਤੀ ਆਰਡਰ ਕੱਢ ਦਿਓ ਕੋਈ ਸੰਵਿਧਾਨਿਕ ਸੋਧ ਕਰ ਦਿਓ ਕਿ ਅੱਜ ਤੋਂ ਤੁਹਾਡੇ ਫੰਡਾਮੈਂਟਲ ਪੰਜਾਬ ਦੇ ਵਿੱਚ ਰੱਦ ਗੱਲ ਹੀ ਖਤਮ ਐ ਹੁਣ ਤੁਸੀਂ ਤਾਂ ਇੱਕ ਵਿਆਖਿਆਤਾ ਕਰਨ ਲੱਗ ਪਿਓ ਕਿ ਜੀ ਫਲਾਣਾ ਪੱਤਰਕਾਰ ਨਹੀਂ ਐ ਫਲਾਣਾ ਕੌਣ ਤੁਸੀਂ ਕੌਣ ਹੋ ਨੇ ਇਹ ਅਸੀਂ ਉਹੀ ਸ਼ਖਸ ਆ ਜਿਨ੍ਹਾਂ ਤੋਂ ਤੁਸੀਂ ਲੰਬੀ ਚ ਕਵਰੇਜ ਕਰਾਉਂਦੇ ਰਹੇ ਉਹ ਅਸੀਂ ਉਹੀ ਸ਼ਖਸ ਆ ਜਿਨ੍ਹਾਂ ਦੀਆਂ ਰਿਪੋਰਟਾਂ ਨੂੰ ਤੁਸੀਂ ਕੋਟ ਕਰਦੇ ਰਹੇ ਤੁਸੀਂ ਸਕਰੀਨਸ਼ਾਟ ਪਾਉਂਦੇ ਰਹੇ ਤੁਸੀਂ ਪੋਸਟਾਂ ਸ਼ੇਅਰ ਕਰਦੇ ਰਹੇ ਅੱਜ ਤੁਹਾਨੂੰ ਵਿਆਖਿਆ ਤਿਆਰ ਕਰਨ ਦਾ ਸਮਾਂ ਮਿਲ ਗਿਆ ਸੋ ਇਸ ਵਾਸਤੇ ਅਸੀਂ ਇਸ ਸਵਾਲ ਨੂੰ ਅਸੀਂ ਇਸ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਨੂੰ ਮਰ ਨਹੀਂ ਦੇਵਾਂਗੇ ਪੰਜਾਬ ਦੀ ਧਰਤੀ ਤੇ ਜੋ ਹੋ ਰਿਹਾ ਅਸੀਂ ਸੰਕੇਤਕ ਤੌਰ ਤੇ ਇੱਥੇ ਦੱਸਣ ਆਏ ਸੀ ਅਸੀਂ ਦੱਸ ਕੇ ਚੱਲੇ ਆ ਅਸੀਂ ਉੱਥੇ ਹੀ ਆ ਜਿੱਥੇ ਸਾਨੂੰ ਰੋਣਾ ਚਾਹੀਦਾ ਨਾ ਅਸੀਂ ਪਰਚੇ ਤੋਂ ਕੱਲ ਡਰੇ ਆ ਨਾ ਅੱਜ ਡਰੇ ਆ ਅਸੀਂ ਹੁਣ 2-4 ਦਿਨ ਡੀਕ ਲਿਆ ਤੇ ਮੈਂ ਤੇ ਇੱਕ ਸਲਾਹ ਦੇਵਾਂਗਾ ਜੇ ਮੰਨਣਗੇ ਮੇਰੇ ਸਾਥੀ ਕਿ ਇਹਨਾਂ ਨੇ ਤੇ ਹੁਣ ਸਾਨੂੰ ਨਹੀਂ ਅਰੈਸਟ ਕੀਤਾ ਇਹਨਾਂ ਨੇ ਤਾਂ ਇਨਵੈਸਟੀਗੇਸ਼ਨ 'ਚ ਨਹੀਂ ਬੁਲਾਇਆ ਅਸੀਂ ਘਟੂ ਘਟ ਹਾਈ ਕੋਰਟ 'ਚ ਹੁਣ ਬੁਲਾਇਆ ਇਹਨਾਂ ਨੂੰ ਹਾਈ ਕੋਰਟ 'ਚ ਬੁਲਾ ਕੇ ਪੁੱਛੀਏ ਕਿ ਜੇ ਤਾਂ ਅਸੀਂ ਗਲਤ ਆ ਤੇ ਸਾਨੂੰ ਮਾਨਯੋਗ ਹਾਈ ਕੋਰਟ ਅੱਗੇ ਕੇਸ ਦੇ ਤੌਰ ਤੇ ਚਲਾ ਦੇਵੇ ਕਿ ਠੀਕ ਹੈ ਭਾਈ ਚਲੋ ਤੇ ਜੇ ਇਹ ਗਲਤ ਨੇ ਤੇ ਫਿਰ ਉੱਥੇ ਸਾਰੇ ਪੰਜਾਬ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਭਾਈ ਇਹਨਾਂ ਨੇ ਜੋ ਕੀਤਾ ਸੀ ਉਹ ਗਲਤ ਸੀ ਤੇ ਜੋ ਇਹਨਾਂ ਦੇ ਪੰਭਕੜ ਲਾਣੇ ਨੇ ਹੁਣ ਇਹ ਚੱਕੀ ਹੋਈ ਆ ਗੱਲ ਇਦਾਂ ਜੀ ਉਦਾਂ ਜੀ ਫਲਾਟਮ ਕਹਾ ਜੀ ਤਰਕ ਤੇ ਦਲੀਲਾਂ ਫਿਰ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਹਨਾਂ ਨੇ ਕਿਹਨਾਂ ਨੂੰ ਸਹੀ ਕੀਤਾ ਸੋ ਮੇਰੀ ਇਹੋ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇ ਇਹ ਨਹੀਂ ਵੀ ਕੁਝ ਕਰਦੇ ਤੇ ਇਹਨਾਂ ਨੂੰ ਹਾਈ ਕੋਰਟ ਦੇ ਵਿੱਚ ਜਵਾਬਦੇ ਜ਼ਰੂਰ ਬਣਾਉਣਾ ਚਾਹੀਦਾ ਧੰਨਵਾਦ ਮਿਹਰਬਾਨੀ